ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪੰਜਾਬ ਵਿੱਚ ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਪਰ ਬਠਿੰਡੇ ਜ਼ਿਲ੍ਹੇ ਵੱਲੋਂ ਅੱਜ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ, ਕਿਉਂਕਿ ਬਹੁਤ ਜ਼ਿਲ੍ਹਿਆਂ ਵਿੱਚ ਤੁਸੀਂ ਲਗਾਤਾਰ ਵੀਡੀਓ ਆਉਂਦੀਆਂ ਨੇ, ਤਸਵੀਰਾਂ ਵੀ ਦਿਖਦੀਆਂ ਨੇ ਕਿ ਬਹੁਤ ਵੱਡੀ ਜਿਹੜੀ ਮਾਰ ਪਈ ਹੈ ਕਈ ਜ਼ਿਲ੍ਹਿਆਂ 'ਚ ਹੜ੍ਹਾਂ ਕਾਰਨ ਜਿਹੜੇ ਪ੍ਰਭਾਵਿਤ ਹੋਏ ਆ। ਪਰ ਅੱਜ ਬਠਿੰਡਾ 'ਚ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਵੀ ਬਠਿੰਡਾ ਤੋਂ ਜਿਹੜਾ ਵੱਡੀ ਪੱਧਰ ਤੇ ਜਿਹੜਾ ਰਾਸ਼ਨ ਆ, ਪਾਣੀ ਦੀਆਂ ਬੋਤਲਾਂ ਤੇ ਖਾਣ ਪੀਣ ਦਾ ਸਮਾਨ ਆ ਜਿਹੜਾ ਉਹ ਭੇਜਿਆ ਜਾ ਰਿਹਾ। ਜਤਿੰਦਰ ਭੱਲਾ ਚੇਅਰਮੈਨ ਨੇ ਇੰਪਰੂਵਮੈਂਟ ਟਰਸਟ ਦੇ, ਐਮਐਲਏ ਜਗਜੀਤ ਸਿੰਘ ਜਿਹੜੇ ਭੁੱਚੋ ਦੇ, ਐਮਐਲਏ ਜਗਸੀਰ ਸਿੰਘ ਜਿਹੜੇ ਹਲਕਾ ਭੁੱਚੋ ਤੋਂ ਐਮਐਲਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਹਨਾਂ ਨੇ ਵੀ ਗੱਲਬਾਤ ਦੌਰਾਨ ਕਿਹਾ ਕਿ ਇਹ ਜਿਹੜਾ ਪੰਜਾਬ ਆ, ਇਹ ਤਾਂ ਜੇ ਅਗਰ ਬਾਹਰਲੇ ਸੂਬਿਆਂ ਵਿੱਚ ਵੀ ਕੋਈ ਨੁਕਸਾਨ ਹੋ ਜੇ ਤਾਂ ਉੱਥੇ ਜਿਹੜੀ ਹੈਲਪ ਲਈ ਪਹੁੰਚਦੇ ਨੇ। ਹੁਣ ਤਾਂ ਆਪਣੇ ਪੰਜਾਬ ਆ ਜਿਹੜਾ ਇਹ ਹੜ੍ਹਾਂ ਦੀ ਮਾਰ ਝੱਲ ਰਿਹਾ, ਜਿਸ ਕਾਰਨ ਉਹਨਾਂ ਨੇ ਕਿਹਾ ਕਿ ਸਾਡਾ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਜਿਹੜਾ ਜਿੰਨਾ ਵੀ ਹੋ ਸਕਦਾ ਤੇ ਇਹ ਜਿਹੜਾ ਰਾਸ਼ਨ, ਖਾਣ ਪੀਣ ਦਾ ਸਮਾਨ, ਜਿਹੜਾ ਵੀ ਜ਼ਰੂਰਤ ਆ, ਉਹ ਸਮਾਨ ਭੇਜਿਆ ਜਾਵੇ। ਚੇਅਰਮੈਨ ਭੱਲਾ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਜਿਹੜਾ ਸਮਾਨ ਦੇ ਟਰੱਕ ਭੇਜੇ ਜਾਣਗੇ, ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਦਵਾਈਆਂ ਤੇ ਹੋਰ ਜਿਹੜਾ ਖਾਣ ਪੀਣ ਦਾ ਸਮਾਨ ਆ, ਉਹ ਵੀ ਭੇਜਿਆ ਜਾਵੇਗਾ। ਉਹਨਾਂ ਨੇ ਕਿਹਾ ਕਿ ਸਾਨੂੰ ਜ਼ਿੰਮੇਵਾਰੀ ਬਣਦੀ ਹੈ ਸਾਡੀ ਸਾਰਿਆਂ ਦੀ ਵੀ ਜਿਹੜਾ ਵੱਧ ਤੋਂ ਵੱਧ ਜਿਹੜੇ ਮਾਰ ਝੱਲ ਰਹੇ ਆ, ਬੇਸ਼ੱਕ ਸਰਕਾਰ ਵੱਲੋਂ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆ, ਪਰ ਸਾਡੀ ਪਾਰਟੀ ਵੱਲੋਂ ਵੀ ਵਿਸ਼ੇਸ਼ ਤੌਰ ਤੇ ਉਪਰਾਲੇ ਕੀਤੇ ਜਾ ਰਹੇ ਆ ਵੀ ਤਾਂ ਕਿ ਜਿਹੜਾ ਲੋਕਾਂ ਦਾ ਨੁਕਸਾਨ ਇੱਕ ਤਾਂ ਘੱਟ ਤੋਂ ਘੱਟ ਹੋਵੇ ਤੇ ਦੂਸਰਾ ਜਿਹੜਾ ਇਹ ਰਸ਼ਦ ਆ ਲੋਕਾਂ ਤੱਕ ਪਹੁੰਚਾਈ ਜਾ ਸਕੇ, ਜਿਹੜਾ ਨੁਕਸਾਨ ਆ ਉਸ ਤੋਂ ਲੋਕਾਂ ਨੂੰ ਬਚਾਇਆ ਵੀ ਜਾ ਸਕੇ। ਬੇਸ਼ੱਕ ਸਰਕਾਰ ਉਪਰਾਲੇ ਕਰ ਰਹੀ ਆ, ਪਰ ਉਹ ਕਹਿੰਦੇ ਵੀ ਅਸੀਂ ਆਪਣੀ ਪੱਧਰ ਤੇ ਜਿਹੜਾ ਇਹ ਪਾਰਟੀ ਵੱਲੋਂ ਹੁਕਮ ਆਇਆ ਸੀ ਤੇ ਅਸੀਂ ਜਿਹੜਾ ਖਾਣ ਪੀਣ ਦਾ ਰਾਸ਼ਨ ਜਿਹੜਾ ਭੇਜਿਆ ਜਾ ਰਿਹਾ। ਚੇਅਰਮੈਨ ਭੱਲਾ ਅਤੇ ਮਾਸਟਰ ਜਗਸੀਰ ਸਿੰਘ ਐਮਐਲਏ ਕੀ ਕਹਿੰਦੇ ਨੇ, ਆਓ ਸੁਣਦੇ ਹਾਂ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪੰਜਾਬ ਵਿੱਚ ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਪਰ ਬਠਿੰਡੇ ਜ਼ਿਲ੍ਹੇ ਵੱਲੋਂ ਅੱਜ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ, ਕਿਉਂਕਿ ਬਹੁਤ ਜ਼ਿਲ੍ਹਿਆਂ ਵਿੱਚ ਤੁਸੀਂ ਲਗਾਤਾਰ ਵੀਡੀਓ ਆਉਂਦੀਆਂ ਨੇ, ਤਸਵੀਰਾਂ ਵੀ ਦਿਖਦੀਆਂ ਨੇ ਕਿ ਬਹੁਤ ਵੱਡੀ ਜਿਹੜੀ ਮਾਰ ਪਈ ਹੈ ਕਈ ਜ਼ਿਲ੍ਹਿਆਂ 'ਚ ਹੜ੍ਹਾਂ ਕਾਰਨ ਜਿਹੜੇ ਪ੍ਰਭਾਵਿਤ ਹੋਏ ਆ। ਪਰ ਅੱਜ ਬਠਿੰਡਾ 'ਚ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਵੀ ਬਠਿੰਡਾ ਤੋਂ ਜਿਹੜਾ ਵੱਡੀ ਪੱਧਰ ਤੇ ਜਿਹੜਾ ਰਾਸ਼ਨ ਆ, ਪਾਣੀ ਦੀਆਂ ਬੋਤਲਾਂ ਤੇ ਖਾਣ ਪੀਣ ਦਾ ਸਮਾਨ ਆ ਜਿਹੜਾ ਉਹ ਭੇਜਿਆ ਜਾ ਰਿਹਾ। ਜਤਿੰਦਰ ਭੱਲਾ ਚੇਅਰਮੈਨ ਨੇ ਇੰਪਰੂਵਮੈਂਟ ਟਰਸਟ ਦੇ, ਐਮਐਲਏ ਜਗਸੀਰ ਸਿੰਘ ਜਿਹੜੇ ਹਲਕਾ ਭੁੱਚੋ ਤੋਂ ਐਮਐਲਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਹਨਾਂ ਨੇ ਵੀ ਗੱਲਬਾਤ ਦੌਰਾਨ ਕਿਹਾ ਕਿ ਇਹ ਜਿਹੜਾ ਪੰਜਾਬ ਆ, ਇਹ ਤਾਂ ਜੇ ਅਗਰ ਬਾਹਰਲੇ ਸੂਬਿਆਂ ਵਿੱਚ ਵੀ ਕੋਈ ਨੁਕਸਾਨ ਹੋ ਜੇ ਤਾਂ ਉੱਥੇ ਜਿਹੜੀ ਹੈਲਪ ਲਈ ਪਹੁੰਚਦੇ ਨੇ। ਹੁਣ ਤਾਂ ਆਪਣੇ ਪੰਜਾਬ ਆ ਜਿਹੜਾ ਇਹ ਹੜ੍ਹਾਂ ਦੀ ਮਾਰ ਝੱਲ ਰਿਹਾ, ਜਿਸ ਕਾਰਨ ਉਹਨਾਂ ਨੇ ਕਿਹਾ ਕਿ ਸਾਡਾ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਜਿਹੜਾ ਜਿੰਨਾ ਵੀ ਹੋ ਸਕਦਾ ਤੇ ਇਹ ਜਿਹੜਾ ਰਾਸ਼ਨ, ਖਾਣ ਪੀਣ ਦਾ ਸਮਾਨ, ਜਿਹੜਾ ਵੀ ਜ਼ਰੂਰਤ ਆ, ਉਹ ਸਮਾਨ ਭੇਜਿਆ ਜਾਵੇ। ਚੇਅਰਮੈਨ ਭੱਲਾ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਜਿਹੜਾ ਸਮਾਨ ਦੇ ਟਰੱਕ ਭੇਜੇ ਜਾਣਗੇ, ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਦਵਾਈਆਂ ਤੇ ਹੋਰ ਜਿਹੜਾ ਖਾਣ ਪੀਣ ਦਾ ਸਮਾਨ ਆ, ਉਹ ਵੀ ਭੇਜਿਆ ਜਾਵੇਗਾ। ਉਹਨਾਂ ਨੇ ਕਿਹਾ ਕਿ ਸਾਨੂੰ ਜ਼ਿੰਮੇਵਾਰੀ ਬਣਦੀ ਹੈ ਸਾਡੀ ਸਾਰਿਆਂ ਦੀ ਵੀ ਜਿਹੜਾ ਵੱਧ ਤੋਂ ਵੱਧ ਜਿਹੜੇ ਮਾਰ ਝੱਲ ਰਹੇ ਆ, ਬੇਸ਼ੱਕ ਸਰਕਾਰ ਵੱਲੋਂ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆ, ਪਰ ਸਾਡੀ ਪਾਰਟੀ ਵੱਲੋਂ ਵੀ ਵਿਸ਼ੇਸ਼ ਤੌਰ ਤੇ ਉਪਰਾਲੇ ਕੀਤੇ ਜਾ ਰਹੇ ਆ ਵੀ ਤਾਂ ਕਿ ਜਿਹੜਾ ਲੋਕਾਂ ਦਾ ਨੁਕਸਾਨ ਇੱਕ ਤਾਂ ਘੱਟ ਤੋਂ ਘੱਟ ਹੋਵੇ ਤੇ ਦੂਸਰਾ ਜਿਹੜਾ ਇਹ ਰਸ਼ਦ ਆ ਲੋਕਾਂ ਤੱਕ ਪਹੁੰਚਾਈ ਜਾ ਸਕੇ, ਜਿਹੜਾ ਨੁਕਸਾਨ ਆ ਉਸ ਤੋਂ ਲੋਕਾਂ ਨੂੰ ਬਚਾਇਆ ਵੀ ਜਾ ਸਕੇ। ਬੇਸ਼ੱਕ ਸਰਕਾਰ ਉਪਰਾਲੇ ਕਰ ਰਹੀ ਆ, ਪਰ ਉਹ ਕਹਿੰਦੇ ਵੀ ਅਸੀਂ ਆਪਣੀ ਪੱਧਰ ਤੇ ਜਿਹੜਾ ਇਹ ਪਾਰਟੀ ਵੱਲੋਂ ਹੁਕਮ ਆਇਆ ਸੀ ਤੇ ਅਸੀਂ ਜਿਹੜਾ ਖਾਣ ਪੀਣ ਦਾ ਰਾਸ਼ਨ ਜਿਹੜਾ ਭੇਜਿਆ ਜਾ ਰਿਹਾ। ਚੇਅਰਮੈਨ ਭੱਲਾ ਅਤੇ ਮਾਸਟਰ ਜਗਸੀਰ ਸਿੰਘ ਐਮਐਲਏ ਕੀ ਕਹਿੰਦੇ ਨੇ, ਆਓ ਸੁਣਦੇ ਹਾਂ।
ਕਹਿਣਾ ਚਾਹੋਗੇ ਜਿਹੜਾ ਹੜ੍ਹ ਪੀੜਤਾਂ ਲਈ ਸਮਾਨ ਭੇਜਿਆ ਗਿਆ?
ਬੇਨਤੀ ਹੈ ਜੀ, ਪਹਿਲਾਂ ਤਾਂ ਅਸੀਂ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਵੀ ਸਾਡੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਗੁਰੂ ਦੀ ਕਿਰਪਾ ਹੈ, ਹੜ੍ਹਾਂ ਦੀ ਇੱਥੇ ਮਾਰ ਵੱਲੋਂ ਹਜੇ ਰਾਹਤ ਹੈ। ਸੋ ਅੱਜ ਅਸੀਂ ਸਾਰੀ ਸਾਡੀ ਟੀਮ, ਆਮ ਆਦਮੀ ਪਾਰਟੀ ਸੰਗਠਨ ਦੀ ਟੀਮ, ਸਾਰੇ ਸਾਡੇ ਜਿਹੜੇ ਹੈਗੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬਾਨ, ਸਾਡੇ ਜ਼ੋਨ ਦੇ ਇੰਚਾਰਜ ਸਰਦਾਰ ਇੰਦਰਜੀਤ ਸਿੰਘ ਜੀ ਮਾਨ, ਸਾਡੇ ਐਮਐਲਏ ਮਾਸਟਰ ਜਗਸੀਰ ਸਿੰਘ ਜੀ, ਹੋਰ ਸਾਰੇ ਸਾਡੇ ਇਲਾਕੇ ਦੇ ਸਾਡੇ ਪੰਚ ਸਰਪੰਚ ਵੀ ਬਹੁਤ ਸਾਰੇ ਆਏ ਆ, ਬਹੁਤ ਸਾਰੇ ਆਗੂ ਸਾਡੇ ਹਜੇ ਆਉਣ ਵਾਲੇ ਆ। ਸੋ ਪਾਰਟੀ ਨੇ ਰਾਤ ਹੀ ਫੈਸਲਾ ਕੀਤਾ ਸੀ, ਸਾਡੀ ਹਾਈ ਕਮਾਂਡ ਨੇ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ, ਕਿ ਆਪਾਂ ਬਾਕੀ ਕੰਮ ਬਾਅਦ ਚ ਕਰ ਲਾਂਗੇ ਪਾਰਟੀ ਦੇ, ਕਿਉਂਕਿ ਕਾਫੀ ਜਿਹੜੇ ਹੜ੍ਹਾਂ ਦੀ ਪ੍ਰਕੋਪ ਦੇ ਵਿੱਚ ਸਾਡਾ ਪੰਜਾਬ ਦੇ ਆਏ ਨੇ, ਫਿਰੋਜ਼ਪੁਰ ਦਾ ਇਲਾਕਾ, ਫਾਜ਼ਿਲਕਾ ਦਾ ਇਲਾਕਾ, ਪਠਾਨਕੋਟ, ਗੁਰਦਾਸਪੁਰ, ਡੇਰਾ ਬਾਬਾ ਨਾਨਕ। ਸੇ ਬਠਿੰਡੇ ਜ਼ਿਲ੍ਹੇ ਦੀ ਡਿਊਟੀ ਹੈ, ਉਹ ਫਾਜ਼ਿਲਕਾ ਦੇ 25 ਪਿੰਡ ਸਾਡੇ ਹਿੱਸੇ ਆਏ ਆ ਕਿ ਉੱਥੇ ਸਾਡੇ ਜੋ ਰਾਸ਼ਨ ਦੀ ਕਮੀ ਆ, ਸਾਡੇ ਉੱਥੋਂ ਦੇ ਪਸ਼ੂਆਂ ਦੇ ਲਈ ਚਾਰੇ ਦੀ ਕਮੀ ਹੈ, ਤੇ ਉਹ ਅਸੀਂ ਜਿਹੜੀ ਡਿਊਟੀ ਨਿਭਾਉਣ ਜਾ ਰਹੇ ਹਾਂ। ਅੱਜ ਸ਼ਾਮ ਨੂੰ ਸਾਡਾ ਪਹਿਲਾ ਜਥਾ ਇੱਥੋਂ ਰਵਾਨਾ ਹੋਣਾ, ਜਿਸ ਦੇ ਵਿੱਚ 1000 ਅਸੀਂ ਰਾਸ਼ਨ ਦੀ ਕਿੱਟ ਉੱਥੇ ਭੇਜ ਰਹੇ ਹਾਂ, ਜਿਹਦੇ ਵਿੱਚ ਘਰੇਲੂ ਵਰਤੋਂ ਦਾ ਸਮਾਨ ਹੈ। 20 ਕੁਆਂਟਲ ਅਸੀਂ ਪਿਆਜ਼ ਤੇ ਜਿਹੜੇ ਹੈਗੇ ਆ ਆਲੂ ਉਹ ਭੇਜ ਰਹੇ ਹਾਂ, ਖੰਡ ਭੇਜ ਰਹੇ ਹਾਂ, ਸੁੱਕਾ ਦੁੱਧ ਭੇਜ ਰਹੇ ਹਾਂ ਤੇ ਪਾਣੀ ਭੇਜ ਰਹੇ ਹਾਂ ਪੀਣ ਦੇ ਲਈ ਤੇ ਮੈਡੀਸਨ ਕੁਝ ਭੇਜ ਰਹੇ ਹਾਂ। ਇਹ ਅਸੀਂ ਪਹਿਲੇ ਅੱਜ ਅਸੀਂ ਭੇਜ ਰਹੇ ਹਾਂ। ਕੱਲ੍ਹ ਨੂੰ ਸਾਡੇ 6 ਟਰੱਕ ਇੱਥੋਂ ਚਾਰੇ ਦੇ ਜਿਹੜਾ ਅਚਾਰ ਹੁੰਦਾ ਉਹ ਭੇਜਾਂਗੇ ਤੇ ਉਸ ਤੋਂ ਇਲਾਵਾ ਜੋ ਵੀ ਉੱਥੇ ਸਮਾਨ ਚਾਹੀਦਾ ਹੋਇਆ, ਸਾਡੀਆਂ ਉੱਥੇ ਵੀ ਸਾਡੀਆਂ ਆਮ ਆਦਮੀ ਪਾਰਟੀ ਦੀਆਂ ਟੀਮਾਂ ਮੌਜੂਦ ਹੈ। ਜਿਹੜੇ ਬਠਿੰਡੇ ਦੀ ਸਾਰੀ ਜਿਹੜੀ ਸਾਡੀ ਸੰਗਠਨ ਦੀ ਟੀਮ, ਸਾਰੇ ਸਤਿਕਾਰਯੋਗ ਚੇਅਰਮੈਨ ਸਾਹਿਬਾਨ, ਐਮਐਲਏ ਸਾਹਿਬਾਨ ਸਾਰੇ ਤਿਆਰ ਹੈ ਕਿ ਸਾਰੇ ਖਿੜੇ ਮੱਥੇ ਇਸ ਡਿਊਟੀ ਨੂੰ ਨਿਭਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸਵੇਰੇ ਵੀ ਮੈਂ ਜਿਸ ਵੀ ਸਾਡੇ ਆਗੂ ਨੂੰ ਫੋਨ ਕੀਤਾ, ਜਿੰਨੀ ਉਸ ਦੀ ਡਿਊਟੀ ਲਾਈ, ਉਸ ਨੇ ਦੂਣ ਸਵਾਈ ਹੋ ਕੇ ਕਿਹਾ ਕਿ ਮੈਂ ਇੰਨਾ ਯੋਗਦਾਨ ਪਾਊਂਗਾ। ਵੈਸੇ ਵੀ ਅਸੀਂ ਸਾਡੇ ਗੁਰੂ ਸਾਹਿਬਾਨਾਂ ਨੇ, ਅਸੀਂ ਲੰਗਰ ਲਾਉਣ ਵਾਲੇ ਲੋਕ ਹਾਂ। ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸਿਧਾਂਤ ਸਾਡੇ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਦਿੱਤਾ ਹੈ। ਅਸੀਂ ਜਿਵੇਂ ਐਮਐਲਏ ਸਾਹਿਬ ਨੇ ਪਹਿਲਾਂ ਕਿਹਾ, ਅਸੀਂ ਤਾਂ ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਜਦੋਂ ਕੋਈ ਆਫਤ ਆਉਂਦੀ ਹੈ, ਉੱਥੇ ਅੱਗੇ ਹੋ ਕੇ ਖੜ੍ਹਦੇ ਰਹੇ ਹਾਂ, ਲੰਗਰ ਲਾਉਂਦੇ ਰਹੇ ਹਾਂ। ਇੱਥੇ ਸਾਡੇ ਪੰਜਾਬ ਦੇ ਆਪਣੇ ਲੋਕ ਹੜ੍ਹਾਂ ਦੀ ਮਾਰ ਦੇ ਵਿੱਚ ਆਏ ਆ, ਸੋ ਉਹਨਾਂ ਦੀ ਬਾਂਹ ਫੜਨਾ, ਉਹਨਾਂ ਦੇ ਨਾਲ ਖੜਨਾ, ਉਹਨਾਂ ਦੇ ਦੁੱਖਾਂ ਦਰਦਾਂ ਦੇ ਹਾਮੀ ਬਣਨਾ, ਉਹਨਾਂ ਦੇ ਜ਼ਖਮਾਂ ਤੇ ਮੱਲ੍ਹਮ ਲਾਉਣਾ ਸਾਡੀ ਡਿਊਟੀ ਹੈ। ਅਸੀਂ ਭਾਈ ਕਨ੍ਹਈਆ ਦੇ ਵਾਰਸ ਹਾਂ, ਸੋ ਅਸੀਂ ਉਹ ਡਿਊਟੀ ਜਿਹੜੀ ਹੈਗੀ ਹੈ ਨਿਭਾ ਰਹੇ ਹਾਂ ਤੇ ਉਹਨਾਂ ਪੀੜਤਾਂ ਦੇ ਲਈ ਅਸੀਂ ਹਮਦਰਦੀ ਦਾ ਜਿਹੜਾ ਪ੍ਰਗਟਾਵਾ ਉਹ ਕਰ ਰਹੇ ਹਾਂ।
ਹੋਰ ਜਿਹੜੀਆਂ ਧਾਰਮਿਕ ਜਥੇਬੰਦੀਆਂ ਜਾਂ ਸਿਆਸੀ ਜਥੇਬੰਦੀਆਂ, ਉਹਨਾਂ ਵੱਲੋਂ ਆਪਣੇ ਸਾਰੇ ਪ੍ਰੋਗਰਾਮ ਰੱਦ ਕਰਕੇ ਉਹਨਾਂ ਦਾ ਕਹਿਣਾ ਹੈ ਵੀ ਅਸੀਂ ਉਹਨਾਂ ਦੀ ਮਦਦ ਲਈ ਜਾ ਰਹੇ ਹਾਂ। ਆਪਣੀ ਪਾਰਟੀ ਵੱਲੋਂ ਵੀ ਕੋਈ?
ਬਿਲਕੁਲ ਜੀ, ਅਸੀਂ ਜਿਹੜੇ ਪਾਰਟੀ ਦੇ ਪ੍ਰੋਗਰਾਮ ਸਾਡੇ ਦਿੱਤੇ ਹੋਏ ਸੀ, ਉਹ ਸਾਰੇ ਪ੍ਰੋਗਰਾਮ ਅਸੀਂ ਪੋਸਟਪੋਨ ਕੀਤੇ ਆ। ਅੱਜ ਸਾਰੇ ਪੰਜਾਬ ਦੀਆਂ ਸਾਡੀਆਂ, ਇਕੱਲੇ ਬਠਿੰਡੇ ਦੇ ਵਿੱਚ ਨਹੀਂ, ਬਰਨਾਲਾ ਜ਼ਿਲ੍ਹਾ ਫਿਰੋਜ਼ਪੁਰ ਜਾ ਰਿਹਾ ਹੈ ਤੇ ਮਾਨਸਾ ਜ਼ਿਲ੍ਹਾ ਦੇ ਵਿੱਚ ਆਪ ਪ੍ਰੋਬਲਮ ਹੈ, ਇਸ ਕਰਕੇ ਸਾਡੇ ਉੱਥੋਂ ਦੇ ਐਮਐਲਏ ਸਾਹਿਬਾਨ ਦੀ ਡਿਊਟੀ ਉੱਥੇ ਹੀ ਲੱਗੀ ਹੈ ਮਾਨਸਾ ਜ਼ਿਲ੍ਹਾ ਦੇ ਵਿੱਚ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦੀ ਮਾਰ ਨਹੀਂ, ਸਾਰਾ ਸਾਡਾ ਸੰਗਠਨ, ਸਾਰੇ ਸਾਡੇ ਐਮਐਲਏ ਸਾਹਿਬਾਨ, ਸਾਰੇ ਸਾਡੇ ਚੇਅਰਮੈਨ ਸਾਹਿਬਾਨ ਰਾਹਤ ਸਮੱਗਰੀ ਲੈ ਕੇ ਉੱਥੇ ਪੁੱਜ ਰਹੇ ਨੇ। ਜਿਵੇਂ ਸਾਡਾ ਮਹਿਲਾ ਵਿੰਗ ਹੈ, ਉਹ ਉੱਥੇ ਪੁੱਜ ਗਿਆ। ਸਾਡਾ ਯੂਥ ਵਿੰਗ ਹੈ, ਉਹਨਾਂ ਦੀ ਡਿਊਟੀਆਂ ਅੱਡ ਲੱਗੀਆਂ ਨੇ। ਸਾਡੇ ਜਿਹੜੇ ਹੈਗੇ ਆ ਬੀਸੀ ਵਿੰਗ, ਉਹਦੀ ਡਿਊਟੀ ਅੱਡ ਲੱਗੀ ਹੈ। ਐਸਸੀ ਵਿੰਗ ਦੀ ਡਿਊਟੀ ਅੱਡ ਲੱਗੀ ਹੈ। ਜਿਹੜਾ ਸਾਡਾ ਵਪਾਰ ਵਿੰਗ ਹੈ, ਉਹਨਾਂ ਦੀ ਡਿਊਟੀ ਅੱਡ ਲੱਗੀ ਹੈ। ਜਿਹੜਾ ਮੇਨ ਸੰਗਠਨ ਹੈ, ਉਹਨਾਂ ਦੀ ਡਿਊਟੀ ਵੱਖੋ ਵੱਖਰੀ ਲੱਗੀ ਹੈ। ਸਾਰੀ ਸਾਡੀ ਆਮ ਆਦਮੀ ਪਾਰਟੀ ਜਿਹੜੀਆਂ ਟੀਮਾਂ ਨੇ, ਉਹ ਰਾਹਤ ਕਾਰਜਾਂ ਦੇ ਵਿੱਚ ਅੱਜ ਤੋਂ ਜੁਟ ਰਹੀਆਂ ਨੇ। ਜਿੰਨਾ ਸਮਾਂ ਉੱਥੇ ਰਾਹਤ ਸਮੱਗਰੀ ਦੀ ਲੋੜ ਮਹਿਸੂਸ ਕੀਤੀ ਜਾਊਗੀ ਪੀੜਤਾਂ ਵੱਲੋਂ, ਉਹ ਅਸੀਂ ਉੱਥੇ ਪਹੁੰਚਾਉਣ ਦੇ ਲਈ ਆਪਣੀ ਡਿਊਟੀ ਖਿੜੇ ਮੱਥੇ ਨਿਭਾਵਾਂਗੇ।
ਹੁਣ ਜਿਵੇਂ ਇਹ ਹੜ੍ਹ ਪੀੜਤ ਹੁੰਦਾ ਜਾਂ ਹੋਰ ਕੋਈ ਆਫਤ ਆ ਜਾਂਦੀ ਹੈ, ਉੱਥੇ ਨਾ ਵਸਤੂਆਂ ਮਹਿੰਗੀਆਂ ਕਰ ਦਿੱਤੀਆਂ ਜਾਂਦੀਆਂ, ਪਰ ਆਪਣੇ ਇੱਕ ਐਮਐਲਏ ਵੱਲੋਂ ਹਦਾਇਤ ਦਿੱਤੀ ਜਾ ਰਹੀ ਸੀ ਕਿ ਦੇਖਿਆ ਗਿਆ ਵੀ ਜੇ ਕੋਈ ਮਹਿੰਗੀ ਚੀਜ਼ ਵੇਚਦਾ ਤਾਂ ਉਹਦੇ ਮਾਮਲਾ ਵੀ ਦਰਜ ਕੀਤਾ ਜਾਵੇ।
ਬੇਨਤੀ ਹੈ ਜੀ, ਇਹ ਇਨਸਾਨੀਅਤ ਦਾ ਮਸਲਾ ਹੈ। ਜਿਹੜੀ ਆਫਤ ਹੈ, ਕੋਈ ਹੜ੍ਹ ਨੇ, ਤੂਫਾਨ ਨੇ, ਮੀਂਹ ਹੈ, ਝੱਖੜ ਹੈ, ਹਨੇਰੀ ਹੈ, ਧੁੱਪ ਹੈ, ਛਾਂ, ਇਹ ਇਨਸਾਨ ਦੇ ਵੱਸ ਨਹੀਂ। ਇਨਸਾਨ ਦੇ ਵੱਸ ਕੀ ਹੈ ਵੀ ਜਦੋਂ ਕਿਸੇ ਤੇ ਆਫਤ ਆਉਂਦੀ ਹੈ ਤਾਂ ਸਾਨੂੰ ਪ੍ਰਮਾਤਮਾ ਨੇ ਸਿਖਾਇਆ, ਇਨਸਾਨੀਅਤ ਇਹ ਸਾਨੂੰ ਸਬਕ ਸਿਖਾਉਂਦਾ ਹੈ ਕਿ ਅਸੀਂ ਉਸ ਸਮੇਂ ਕਿਸੇ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਨਾ ਉਠਾਈਏ। ਇਹ ਉਹਨਾਂ ਦੀ ਮਜਬੂਰੀ ਹੈ, ਉਹ ਇਸ ਸਮੇਂ ਸਮੱਸਿਆ ਦੇ ਵਿੱਚ ਹੈ, ਉਹ ਇਸ ਸਮੇਂ ਰਾਹਤ ਮਹਿਸੂਸ ਕਰਨੀ ਚਾਹੁੰਦੇ ਆ, ਉਹ ਇਸ ਸਮੇਂ ਚਾਹੁੰਦੇ ਆ ਵੀ ਕੋਈ ਇਨਸਾਨ ਸਾਡੀ ਆ ਕੇ ਬਾਂਹ ਫੜੇ। ਜੇ ਕੋਈ ਸਾਡਾ ਦੁਕਾਨਦਾਰ ਭੈਣ ਭਰਾ ਉਹਨਾਂ ਪੀੜਤਾਂ ਦੇ ਮਜਬੂਰੀ ਦਾ ਲਾਹਾ ਉਠਾ ਕੇ ਮਹਿੰਗੇ ਰੇਟ ਤੇ ਸਮਾਨ ਦਿੰਦਾ ਹੈ, ਤਾਂ ਇਹ ਬਿਲਕੁਲ ਮਾੜੀ ਗੱਲ ਆ। ਇਨਸਾਨੀਅਤ ਦੇ ਤੌਰ ਤੇ ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਬਿਨਾਂ ਲਾਭ ਲਏ ਅਸੀਂ ਇਨਸਾਨੀਅਤ ਦੇ ਧਰਮ ਨੂੰ ਨਿਭਾਉਂਦੇ ਹੋਏ ਉਹਨਾਂ ਲੋਕਾਂ ਦੀ ਬਾਂਹ ਫੜੀਏ। ਮੈਂ ਸਾਰੇ ਸਾਡੇ ਦੁਕਾਨਦਾਰ ਭਰਾਵਾਂ ਨੂੰ, ਵਪਾਰੀ ਭਰਾਵਾਂ ਨੂੰ ਬੇਨਤੀ ਕਰਦਾ ਕਿ ਕਮਾਈ ਕਰਨ ਲਈ ਸਾਰੀ ਜ਼ਿੰਦਗੀ ਪਈ ਹੈ। ਆਹ 5-7 ਦਿਨਾਂ ਦਾ ਸਮਾਂ ਹੈ, ਜਦੋਂ ਆਹ 5-7 ਦਿਨ ਜਿਹੜੇ ਔਖ ਦੇ ਲੰਘ ਗਏ, ਫੇਰ ਕੁਛ ਮਰਜ਼ੀ ਕਰੀ ਜਾਇਓ। ਪਹਿਲਾਂ ਵੀ ਤੁਸੀਂ ਪੈਸੇ ਕਮਾਉਂਦੇ ਹੋ। ਜਿਵੇਂ ਕਰੋਨਾ ਕਾਲ ਆਇਆ ਸੀ, ਉਦੋਂ ਵੀ ਬਹੁਤ ਸਾਰੇ ਜਿਹੜੇ ਲੋਕ ਸੀ, ਉਹਨਾਂ ਨੇ ਆਪਦੀਆਂ ਦੁਕਾਨਾਂ ਲੋਕਾਂ ਦੇ ਲਈ ਖੋਲ੍ਹਤੀਆਂ ਸੀ।
ਉਦੋਂ ਵੀ ਬਹੁਤ ਸਾਰੇ ਲੋਕਾਂ ਨੇ ਹੋਟਲ ਆਮ ਲੋਕਾਂ ਦੇ ਲਈ ਖੋਲ੍ਹਤੇ ਸੀ ਔਰ ਉਸ ਸਮੇਂ ਜਿਹੜੇ ਲੋਕਾਂ ਨੇ ਉਦੋਂ ਇਨਸਾਨੀਅਤ ਧਰਮ ਨਿਭਾਇਆ ਸੀ, ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਵੀ ਉਹ ਫਲਾਨਾ ਬੰਦਾ ਸੀ, ਕਰੋਨਾ ਕਾਲ ਵੇਲੇ ਇਹਨੇ ਲੋਕਾਂ ਦੀ ਬਾਂਹ ਫੜੀ ਸੀ। ਪਰ ਕੁਝ ਲੋਕਾਂ ਨੇ ਉਦੋਂ ਨਜਾਇਜ਼ ਫਾਇਦਾ ਉਠਾਇਆ ਸੀ। ਅੱਜ ਕਿਹਾ ਜਾਂਦਾ ਵੀ ਯਾਰ ਇਹ ਤਾਂ ਉਹ ਬੰਦਾ ਹੈ ਜਿਹਨੇ ਕਰੋਨਾ ਕਾਲ ਵੇਲੇ ਵੀ ਲੋਕਾਂ ਨੂੰ ਬਖਸ਼ਿਆ ਨਹੀਂ। ਸੋ ਇਸ ਕਰਕੇ ਦਰਿਆ ਦਿਲੀ ਦਿਖਾਓ, ਫਰਾਖ ਦਿਲੀ ਦਿਖਾਓ, ਹਮਦਰਦੀ ਵਾਲਾ ਰਵੱਈਆ ਦਿਖਾਓ, ਤਾਂ ਜੋ ਲੋਕ ਤੁਹਾਨੂੰ ਤੁਹਾਡਾ ਜਿਹੜਾ ਨਾਂ ਉਹ ਪਿਆਰ ਤੇ ਸਤਿਕਾਰ ਦੇ ਨਾਲ ਲੈ ਸਕਣ।
ਹਾਂਜੀ ਐਮਐਲਏ ਸਾਹਿਬ, ਕੀ ਕਹਿਣਾ ਚਾਹੁੰਦੇ, ਰਾਸ਼ਨ ਭੇਜਿਆ ਜਾ ਰਿਹਾ?
ਪੰਜਾਬ ਦੇ ਉਸ ਹਿੱਸੇ ਜਿਹੜੇ ਕਈ ਜ਼ਿਲ੍ਹੇ, ਜਿਵੇਂ ਫਾਜ਼ਿਲਕਾ, ਸਾਡਾ ਫਿਰੋਜ਼ਪੁਰ ਹੈ, ਜਲਾਲਾਬਾਦ ਏਰੀਆ, ਇਹ ਹੜ੍ਹਾਂ ਦੀ ਮਾਰ ਦੇ ਵਿੱਚ ਆ ਗਿਆ। ਕੁਦਰਤੀ ਆਫਤ ਆ, ਇਹਨੂੰ ਤਾਂ ਆਪਾਂ ਰੋਕ ਨਹੀਂ ਸਕਦੇ। ਸੋ ਸਾਡਾ ਜੋ ਫਰਜ਼ ਬਣਦਾ ਸੀ ਕਿ ਉਹਨਾਂ ਜੋ ਹੜ੍ਹ ਪੀੜਤ ਵਾਲੇ ਹੈਗੇ ਲੋਕ, ਅਸੀਂ ਉਹਨਾਂ ਦੀ ਸਹਾਇਤਾ ਕਰੀਏ। ਅਸੀਂ ਇੱਥੋਂ ਹੁਣ ਦਾਲਾਂ, ਚਾਵਲ, ਆਟਾ, ਜੋ ਵੀ ਘਰੇਲੂ ਵਸਤਾਂ ਦੀ ਲੋੜ ਹੈਗੀ ਹੈ, ਅਸੀਂ ਇਕੱਠੀਆਂ ਕਰਕੇ ਅਸੀਂ ਅੱਜ ਟਰੱਕ ਭਰ ਰਹੇ ਹਾਂ। ਅਸੀਂ ਪਹਿਲਾਂ ਵੀ ਮੈਂ ਬਾਈਟ ਦੇ ਕੇ ਹਟਿਆ, ਜਦੋਂ ਦੂਸਰੇ ਸੂਬਿਆਂ ਦੇ ਵਿੱਚ ਹੜ੍ਹ ਆ ਜਾਂਦੇ ਆ, ਅਸੀਂ ਉਧਰ ਜਾ ਕੇ ਵੀ ਅਸੀਂ ਉਹਨਾਂ ਦੀ ਹੈਲਪ ਕਰਦੇ ਰਹੇ ਹਾਂ। ਸੋ ਇਹ ਤਾਂ ਆਪਣਾ ਪੰਜਾਬ ਹੈ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੀ ਹੈਲਪ ਕਰੀਏ। ਬਾਕੀ ਰਹੀ ਗੱਲ ਜਿਹੜੇ ਉਧਰ ਦੇ ਦੁਕਾਨਦਾਰ ਹੈ ਜਾਂ ਹੋਰ ਮਤਲਬ ਵਪਾਰੀ ਬੰਦੇ ਹੈ, ਉਹ ਹੜ੍ਹ ਪੀੜਤਾਂ ਤੋਂ ਮਤਲਬ ਇਹ ਲਾਭ ਉਠਾਉਣਾ ਚਾਹੁੰਦੇ ਕਿ ਅਸੀਂ ਕਮਾਈ ਕਰ ਲਈਏ, ਪਰ ਰੱਬ ਉਹਨਾਂ ਨੂੰ ਕਦੇ ਮਾਫ ਨਹੀਂ ਕਰੂਗਾ, ਕਿਉਂਕਿ ਇੱਕ ਪਾਸੇ ਲੋਕ ਮਰ ਰਹੇ ਹੈ, ਦੂਸਰੇ ਬੰਦੇ ਨੂੰ ਕਮਾਈ ਕਰਨ ਦੀ ਹੈਗੀ ਆ, ਲੱਗੇ ਹੋਏ ਆ। ਸੋ ਵਾਹਿਗੁਰੂ ਤੋਂ ਡਰ ਡਰ ਕੇ ਰਹਿਣਾ ਚਾਹੀਦਾ ਹੈ। ਕੁਦਰਤੀ ਆਫਤ ਕਿਤੇ ਵੀ ਆ ਸਕਦੀ ਹੈ। ਸੋ ਧੰਨਵਾਦ ਕਰਦੇ ਹਾਂ ਅਸੀਂ ਸਾਰੀ ਸਾਡੀ ਟੀਮ ਦਾ, ਜਿਹੜੇ ਕਿ ਛੋਟੇ ਜਿਹੇ ਸੱਦੇ ਤੇ ਇੱਕ ਫੋਨ ਤੇ ਹੀ ਸਾਰੇ ਸਾਡੇ ਵਲੰਟੀਅਰ ਨੇ ਇਕੱਠੇ ਹੋ ਕੇ ਨਾਲ ਦੀ ਨਾਲ ਅਸੀਂ ਸਮਾਨ ਇਕੱਠਾ ਕੀਤਾ ਤੇ ਅੱਜ ਅਸੀਂ ਉਹਨਾਂ ਨੂੰ ਅਸੀਂ ਇਹ ਰਾਸ਼ਨ ਪਾਣੀ ਪਹੁੰਚਾ ਰਹੇ ਹਾਂ ਤਾਂ ਕਿ ਉਹਨਾਂ ਦੀਆਂ ਲੋੜਾਂ ਪੂਰੀਆਂ ਹੋ ਸਕਣ। ਦਵਾਈਆਂ ਵੀ, ਕੱਪੜੇ ਵੀ, ਜੋ ਵੀ ਉਹਨੂੰ ਚਾਹੀਦਾ ਹੈ, ਅਸੀਂ ਉਹ ਇੱਥੋਂ ਭੇਜਾਂਗੇ। ਸਾਡੀ ਪੂਰੀ ਕੋਸ਼ਿਸ਼ ਹੋਊਗੀ, ਪ੍ਰਸ਼ਾਸਨ ਵੀ ਸਾਡੇ ਨਾਲ ਹੈ, ਸਾਡੇ ਨਾਲ ਸਰਕਾਰ ਹੈ। ਸੋ ਅਸੀਂ ਕਿਸੇ ਨੂੰ ਉੱਥੇ ਤੰਗ ਨਹੀਂ ਹੋਣ ਦਿਆਂਗੇ। ਧੰਨਵਾਦ।